ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤਾਂ ਲਓ ਮਿੱਤਰੋ, ਜਿਵੇਂ ਕਿ ਤੁਹਾਨੂੰ ਆਪਾਂ ਕੱਲ ਕਿਹਾ ਸੀ ਵੀ ਭਾਪੇ ਵਾਲੇ ਕਬੂਤਰਾਂ ਨੂੰ ਦਵਾਈ ਲਾਉਣੀ ਆ ਤੇ ਉਹ ਕੰਮ ਸ਼ੁਰੂਆਤ ਕਰਤੀ। ਇਧਰ ਹੈਪੀ ਬਾਈ, ਹੋਰ ਜੀ ਕੀ ਹਾਲ ਆ?
ਠੀਕ ਹੈ ਜੀ।
ਤੇ ਪਿੰਜਰਾ ਲੈ ਕੇ ਚਾ ਆਵੇ ਆਵੇ, ਲਿਆਉਣੇ ਲਿਆਉਣੇ ਆ ਲਓ। ਇਹਨਾਂ ਨੂੰ ਲਾਤੀ ਆ, ਬਾਕੀ ਹਜੇ ਖੁੱਡੇ ਚੋਂ ਫੜਨ ਵਾਲੇ ਉਹਨਾਂ ਨੂੰ ਫੜਦੇ ਆ। ਆਹ ਦੇਖ ਲੈ। ਹਾਂ ਵੀ ਨਾ।
ਕਿਉਂ ਕਰਤਾ ਸ਼ੀਰਵਾਦ ਕਿਸੇ ਨੇ?
ਨਹੀਂ, ਹਜੇ ਤੱਕ ਤਾਂ ਨਹੀਂ ਬੈਠੀ ਕੀਤੀ। ਪਕੜ ਲਾ ਦੋ ਦੋ ਕਰਕੇ।
ਨਿਕਲਣਾ ਨਾ।
ਕੋਈ ਨਹੀਂ ਕੋਈ ਨਹੀਂ, ਲਫੇੜਾ। ਚਲੋ ਵੀ ਚਲੋ ਵੀ ਚਲੋ। ਸਾਰੇ ਹੀ ਪਾਉਣੇ ਆ ਅੰਦਰ? ਕਿੰਨੇ ਕਾ?
ਅੱਧੇ ਅੱਧੇ ਕਰ ਦੇਣੇ ਆ।
ਇੱਧਰ ਤੇ ਕਰ।
7-8 ਹੀ ਆ।
ਹੈਂ?
ਇੱਕ ਚੂਚਾ ਤੇ ਔਰ ਇਹ ਦੂਜੇ 8-9।
ਬਾਕੀ ਫਿਰ ਇੱਧਰ ਹੀ ਛੱਡ ਦੇ।
ਅਵੇ ਇਹਨਾਂ ਨੂੰ ਦੋ ਨੂੰ ਰਹਿੰਦੀ ਸੀ।
ਕਿਉਂ, ਬਾਕੀ ਨੂੰ ਲਾਉਣੀ?
ਲਾਉਣੀ ਆ ਬਾਕੀਆਂ ਨੂੰ ਵੀ, ਆਪਣੇ ਵਾਲਿਆਂ ਦੀ ਗੱਲ ਕਰਦਾ ਮੈਂ।
ਅੱਛਾ ਅੱਛਾ, ਇਹ ਉਹਦੇ ਬੱਲੂ ਦੇ ਚੇਲੇ ਦੇ ਆ।
ਉਹਨੂੰ ਨੇ ਤੇਰੇ ਦੇ ਅੰਦਰ ਰੱਖ ਚਾ।
ਅੱਛਾ।
ਆ ਲਾ ਲਈਏ ਕੁੰਡੀ ਫਿਰ। ਕਿੰਨੇ ਆ?
ਠੀਕ ਆ, ਲਾ ਦੇ ਲਾ ਦੇ ਫਿਰ। ਖੁੱਲ ਗਏ।
ਇਹਨੂੰ ਵੀ ਲਾ ਹੀ ਦੇ ਤਿਤਲੀ ਨੂੰ, ਕੋਈ ਨਾ ਵੇਖੀ ਜਾਊ।
ਚੂਚੇ ਨੂੰ ਲਾ ਦੇ ਲਾ ਦੇ।
ਲਾ ਦੇ, ਕਿਹੜੀ ਤਤਲੀ
ਲਿਆ ਚੱਕ ਕੇ।
ਆ ਲੱਗਦਾ ਨਹੀਂ।
ਲੱਗੂਗਾ।
ਆਇਆ ਇੱਥੇ ਆ ਚੌਧਰੀ। ਲੈ ਹੈਪੀ, ਲਾਓ ਫਿਰ।
ਇੱਧਰ ਹੀ ਆਉਂਦੇ, ਇੱਧਰਲੇ ਪਾਸੇ।
ਤੀ ਤੀ ਉਹ ਚੂਚਾ ਕਦੋਂ ਬਣਾਤਾ ਮਿਸਤਰੀ?
ਇਹ ਪੱਟਿਆ ਨਹੀਂ ਗਿਆ ਸੀ ਯਾਰ, ਭੈਣ ਚੋਦ, ਪਤਾ ਹੀ ਨਹੀਂ ਲੱਗਿਆ।
ਇਹ ਕਿੱਧਰ ਵੜਿਆ ਬੈਠਾ ਸੀ? ਅੱਛਾ,
ਫੇਰ ਮਾਰ ਲਾ ਕਾਕਾ ਤੂੰ ਵੀ।
ਇਹ ਪੱਟੇ ਸੀ ਸਾਰੇ?
ਹਾਂ।
ਵਾਹਵਾ ਹੀ ਸਰ ਹੋਏ ਬੈਠੇ ਆ।
ਇਹਨੂੰ ਵੀ ਲਾ ਦੇ ਯਾਰ, ਕੁਛ ਨਹੀਂ ਹੁੰਦਾ।
ਲਾ ਦੋ ਫਿਰ।
ਅੱਗੇ ਤੇਰੇ ਭਾਗ ਲੱਛੀਏ ਹੈ,
ਹੂੰ
ਜਦੋਂ ਵੱਢੋ ਤਾਂ ਹੋਊ ਕੰਮ।
ਉਹ ਜਾ ਭਰਾ, ਬਾਅਦ ਚ ਵੇਚ ਲਈ।
ਕੀ ਕਿਹਦੇ ਵਾਲ ਵੇਚਦਾ?
ਕੰਘੀ ਵਾਲੇ। ਚੱਲ ਬਈ, ਇਹਨੂੰ ਤਾਂ ਇੱਥੇ ਇਕੱਲੇ ਨੂੰ ਪਾ ਦੇ ਚੌਧਰੀ।
ਆ ਵੀ ਆਇਆ ਮਾੜਾ ਮੋਟਾ।
ਹਾਂ
ਉਹਨਾਂ ਨੂੰ ਫੜ ਗਏ ਯਾਰ ਹਨਾ।
ਪਕੜ ਲੈ।
ਉਹ ਕਿੱਧਰੋਂ ਛੱਡਣ ਵਾਲੇ?
ਜਾੜ ਗਿਆ ਜੀ, ਛੱਡਾਂਗੇ।
ਕਿਵੇਂ ਰਿਜ਼ਲਟ ਇਹਦਾ ਲੱਗੂ ਪਤਾ ਹੁਣ ਹੱਥ ਨੇ?
ਹੋਰ ਪਤਾ ਲੱਗ ਜਾਣਾ ਘੰਟੇ ਤੋਂ, ਪਾਣੀ ਖਿੱਚਣ ਤੇ ਆ।
ਨਾ ਯਾਰ, ਪੈਸਿਆਂ ਤੇ ਕੋਈ ਲੋੜ ਨਹੀਂ, ਛੱਡ ਖੜਾ। ਪੈਸਿਆਂ ਤੇ ਕੋਈ ਨਹੀਂ ਯਾਰ,
ਲੈ ਲਓ ਯਾਰ, ਆ ਕਾਵਲਾ ਲੰਮਾ ਮੇਰੀ ਜੇਬ ਚ ਆ,
ਠੀਕ ਆ।
ਜਿਹੜਾ ਕੱਲ ਕਹਿੰਦਾ ਸੀ।
ਇਹਨਾਂ ਨੂੰ ਇੱਧਰ ਹੀ ਛੱਡਣ ਜਾਲੀ ਚ, ਥੱਲੇ ਵਾਲੀ ਚ ਛੱਡਦੀ ਹੁਣ।
ਉਹ ਉੱਥੇ ਹੀ ਛੱਡ ਦੇ ਯਾਰ, ਅੰਦਰ ਹੀ ਪਾ ਦੇ।
ਨਹੀਂ ਜਾਲੀ ਚੌੜਾ ਨਹੀਂ ਆ।
ਆਹ ਚ ਛੱਡਦੀ ਥੱਲੇ ਵਾਲੀ ਚ।
ਨਹੀਂ ਥੱਲੇ ਅੜ ਗਈ ਬਿੱਲੀ ਖਾ ਜੂ ਲੱਤਾਂ।
ਲੱਤਾਂ ਖਾ ਜਾ।
ਦੋ ਜਾਲੀਆਂ ਆਪਣੇ ਕੋਲੇ
ਫਿਰ ਬਿੱਲੀ ਦੀਆਂ ਲੱਤਾਂ ਆਪਾਂ ਨੂੰ ਖਾਣੀਆਂ ਪੈਣੀਆਂ।
ਤੇ ਫੜ ਕੇ ਲਿਆ ਉਹਨਾਂ ਬਾਜੀ ਲਾ ਕੇ
ਲਿਆਏਗਾ।
ਹੈਂ, ਲੈ ਆਉਣਾ। ਸਾਰੇ ਫੜਨੇ
ਸਾਰਿਆਂ ਨੂੰ ਲਾਉਣੀ ਉਹਨੇ।
ਚਲੋ ਫੜੀਏ। ਨਹੀਂ 6 7 ਆ। ਲੈ ਹੈਪੀ, ਲੈ ਜਾ ਕਰੀ। ਹਾਂ
ਨਾਲ ਨਾ ਲਾਉਣੀ ਮਿੱਟੀ ਚ ਪੈ ਜੰਨੀ ਫਿਰ ਵੱਡੀ ਕੱਢ ਲਿਆ।
ਲੈ ਆ ਲੈ,
ਇਹ ਹਿਸਾਬ ਨਾਲ ਦਵਾਈ ਦੀ ਜ਼ਿਆਦਾ ਨਹੀਂ ਲੋੜ ਜਾਂਦੀ।
ਛੱਡ ਦੇ, ਛੱਡਿਆ ਇਹਨਾਂ ਨੂੰ ਤੇ ਆ ਲੈ ਜੀ ਹੋਰ। ਲਓ ਵੀ ਭਾਈ, ਕੱਲਾ ਕੱਲਾ ਕਰਕੇ ਫੜਨਾ ਪੈਂਦਾ ਤੇ ਚੱਕ ਫਿਰ। ਤਿੰਨ ਰਹਿ ਗਏ, ਇਕੱਠ 'ਚ ਹੀ ਫੜੇ ਜਾਣੇ ਫਿਰ ਇਹ। ਹੁਣ ਡਿੱਗਿਆ ਨਾ। ਬਹਿ ਜਾ ਬਹਿ ਜਾ ਬਹਿ ਜਾ। ਲੈ ਵੀ
ਇੱਕ ਮਿੰਟ, ਇਹਨੂੰ ਵੀ ਕਹਿਣ ਦੇ ਲੋਟ।
ਇੱਕ ਰਹਿ ਗਿਆ, ਉਹ ਮੈਂ ਲੈ ਆਉਣਾ।
ਅੱਗੇ ਯਾਰ ਹੋਰ ਰਹਿ ਗਿਆ।
ਕਿਹੜਾ?
ਉਹ ਪੂਤੀ ਜੀ ਹੋਰ ਆ ਗਈ ਭੈਣ ਲੱਗੀ।
ਕਮਾਲ ਦਾ ਕਬੂਤਰ ਯਾਰ। ਖੜ ਜਾ ਫਿਰ ਢੀਠਾ, ਸਾਨੂੰ ਵੀ kabootarbazi ਕਹਿੰਦੇ ਫਿਰ।
ਆ ਗਿਆ ਨਿਬੜ ਗਿਆ,
ਲਓ ਜੀ, ਆ ਗਿਆ, ਆ ਗਿਆ।
ਬਸ ਆਹੀ ਆ।
ਇਹ ਹੋਰ
ਨਿਬੜ ਗਿਆ। ਤੇ ਆਪਾਂ ਤੀਆਂ ਤੋਂ ਜ਼ਿਆਦਾ ਦੀ ਝੋਲੀ ਬੋਤਲ
ਇੰਨਾ ਹੀ ਮਹਿਕਮਾ ਸੀਗਾ, ਇੰਨਾ ਹੀ ਮਹਿਕਮਾ ਸੀਗਾ।
ਹੂੰ ਜਾਂ ਫਿਰ ਪਹਿਲਾਂ ਇਹਨਾਂ ਨੂੰ ਲਾ
ਤੁਸੀਂ ਪਾਣੀ ਮੈਂ ਕਹਿੰਦਾ ਜ਼ਿਆਦਾ ਹੀ ਪਾ ਲਿਆ ਕਿ ਮਿਣ ਕੇ ਪਾਇਆ?
ਨਹੀਂ ਗੋਲੀਆਂ ਮਿਣ ਕੇ 6 ਗੋਲੀਆਂ
ਨਹੀਂ, ਗੋਲੀਆਂ ਨਹੀਂ, ਪਾਣੀ ਇੱਕ ਦਾ 30 ਐਂ ਪਾਉਣਾ ਸੀ। ਪਾਣੀ ਤੁਸੀਂ ਦੂਜੂ ਸੱਟ ਲਿਆ।
ਆਹ ਨਲਕੀਆਂ ਇੱਕ ਗਲਾਸ 'ਚ 6 ਪੈਂਦੀਆਂ।
ਅੱਛਾ,
ਹੂੰ ਕੋਈ ਨਾ, ਕੱਲ ਨੂੰ ਦੇ ਦੂ ਕੰਮ। ਐ ਫੜ ਲਿਆ ਕਰ ਯਾਰ, 30 30 ਤੇ ਆ ਕੇ ਰੋਕਦੀ।
300 ml ਪੈਂਦਾ ਜਾਣੀ ਦਾ ਹੈ,
ਹੂੰ
300 ml ਪੈਂਦਾ।
ਹੂੰ 30 ਤੇ ਆ ਕੇ ਰੋਕਦੀ।
ਹਾਂ ਠੀਕ ਆ ਭਾਈ, ਤੁਹਾਨੂੰ ਵੀ ਟਾਈਮ ਲੱਗੂਗਾ ਛੱਡਣ ਛੁਡਾਉਣ ਨੂੰ ਚ।
ਇਹਦੇ 'ਚ ਹੀ ਛੱਡ ਦੇਣਾ ਮੈਂ ਥੱਲੇ ਤੇਰੇ ਕੋਲੇ ਹੀ।
ਬਸ ਇਹੀ ਰਹਿੰਦੇ ਆ
ਬਸ ਆਹੀ ਰਹਿ ਗਏ, ਬਾਕੀ ਰੱਖ ਦਿਆਂਗੇ ਵਿੱਚ ਦਵਾਈ
ਜਾਂ ਜਿਹੜੇ ਇੱਧਰ ਹਨਾ ਹੁਣੇ ਫੜੇ। ਓਕੇ,
ਨਹੀਂ ਲੱਗ ਜਾਣੀ ਆ, ਲੱਗ ਜਾਣੀ।
ਹੈ ਪਾ ਕੇ ਬੋਤਲ 'ਚ।
ਨਹੀਂ ਲੱਗਦਾ ਵੈਸੇ ਪਾਣੀ ਜ਼ਿਆਦਾ।
ਆ ਨੱਪ ਦੋ ਘੁੱਗੀ, ਬਚੀ ਖੁਚੀ ਇਹਨਾਂ ਨੂੰ ਲਾ ਦੋ, ਜੇ ਬਚ ਗਈ ਤਾਂ ਫਿਰ ਰੱਖਣੀ ਤਾਂ ਰੱਖ ਲਿਓ, ਡੋਲਣੀ ਡੋਲ ਦਿਓ।
ਰੱਖੀ ਤਾਂ ਕੰਮ ਨਹੀਂ ਆਉਣੀ, ਮੁੰਡਿਆਂ ਦੇ ਹੁੰਦੇ ਨਾ ਦਵਾਈ ਦੀ ਉਹ ਕੋਈ ਵੀ ਚੀਜ਼ ਆ।
ਤੇ ਕੋਈ ਮਹਾਦੇਵ ਰੱਖਾਂਗੇ।
ਲਓ ਜੀ, ਇੱਧਰਲਿਆਂ ਦੀ ਵਾਰੀ ਆ ਗਈ ਹੁਣ। ਕੋਈ ਤਾਂ ਗੱਲ ਆ ਨਾ, ਨਵੇੜ ਪਰੇ ਕੰਮ ਇਹਨਾਂ ਦਾ ਵੀ ਹੋਰ। ਲਓ ਬਾਈ, ਸਾਰਿਆਂ ਨੂੰ ਲਾਤੀ ਆਪਾਂ ਦਵਾਈ, ਤੇ ਬਾਈ ਦੀ ਫੋਨ ਆ ਗਿਆ ਸੀ ਤਾਂ ਕਰਕੇ ਨਹੀਂ ਵੀਡੀਓ ਬਣਾਈ ਉਹਨਾਂ ਦੀ। ਚਲੋ ਜੀ, ਲਾਤਾ ਇੱਧਰ ਤਾਂ ਜਾਂਦੇ ਲੋਕ ਓਕੇ ਰਿਪੋਰਟਾਂ। ਇਹਨੂੰ ਚੂਚੇ ਨੂੰ ਆਈ ਛੱਡਤਾ, ਇਹਨੇ ਕਿਹੜਾ ਵੈਸੇ ਨਿਕਲਣਾ, ਫਿਰ ਵੀ ਬਾਰੀ ਤਾਂ ਲਾ।
ਇਹ ਚੂਚਾ ਨਹੀਂ
ਉਹ ਜਿਹੜੇ ਡਮਨਾ ਹੁੰਦਾ ਉਹ ਫੜ ਲਾ ਚੌਧਰੀ। ਕਿੰਨਾ ਕੁ ਰਹਿ ਗਿਆ? ਇੰਨਾ ਕੀ ਪ੍ਰੋਜੈਕਟ ਰਹਿ ਗਿਆ।
ਤਿੰਨਾਂ ਕੁ ਦਾ ਰਹਿ ਗਿਆ।
ਲੈ ਭੇੜ ਦਿੰਦਾ ਮੈਂ, ਛੱਡ ਦੇ, ਛੱਡ ਦੇ, ਛੱਡ ਦੇ। ਉਹ ਜਿਹੜਾ ਡਾਉਣਾ ਹੁਣ ਉਹੀ ਫੜ,
ਇੱਕ ਤਾਂ ਆਇਆ ਲੈ
ਐ ਚੀ ਪਾਲਾ ਚੂਚੇ ਨਾਲ।
ਇੱਧਰ ਵਿੱਚ ਗੱਤਾਂ ਹੀ ਸੀ।
ਲੈ ਵੀ।
ਕਿੰਨੇ ਕੁ ਦੀ ਹੈਗੀ ਆ?
ਤਿੰਨਾਂ ਚਾਰਾਂ ਦੀ ਹੈ, ਛੇਆਂ ਦੀ। ਅੱਛਾ।
ਇੱਕ ਆ ਵੱਡੀ ਕਬੂਤਰੀ ਨੂੰ ਲਾ ਦੇ।
ਲੈ ਹੋਰ ਲਿਆ, ਹੋਰ ਲਿਆ ਇੱਕ ਦੋ।
ਤੂੰ ਜਾਂ ਲਾ ਦੇ।
ਲਾ ਦੇ।